ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਸੋਨੂੰ ਚੜ੍ਹਦੀ ਕਲਾ ਰੱਖੇ। ਦੀਪੂ ਦੀ ਉਹ ਬੰਦ ਕਰਤੀ ਸੀ ਵੀਡੀਓ ਕਾਲ ਨਾ ਆਵੇ।
ਉਹ ਕਰ ਦੇਣਾ, ਫਲਾਈਟ ਮੋਡ ਨਹੀਂ ਲਾਇਆ, ਮੈਂ ਲਾ ਦੇਣਾ।
ਫਿਰ ਵਿੱਚ ਦੀ ਜੇ ਫੋਨ ਆ ਗਿਆ ਪੁੱਤ, ਕੱਟਿਆ ਜਾਂਦਾ, ਫਿਰ ਮੈਨੂੰ ਬਹੁਤ ਔਖਾ ਲੱਗਦਾ। ਸੋ ਮੈਂ ਅੱਜ ਜਿਹੜੀ ਮੈਂ ਵੀਡੀਓ ਪਾ ਰਹੀ ਹਾਂ, ਵੀਡੀਓ ਮੈਂ ਬਹੁਤ ਛੋਟੀ ਪਾ ਰਹੀ ਹਾਂ, ਪਰ ਮੈਂ ਤੁਹਾਥੋਂ ਸਭ ਤੋਂ ਪਹਿਲਾਂ ਤਾਂ ਸੌਰੀ ਮੰਗਦੀ ਹਾਂ ਜੀ ਵੀ ਮੈਂ ਨਾ, ਮੇਰਾ ਮਕਸਦ ਆ ਸਿਰਫ ਲੋਕਾਂ ਨੂੰ ਗੁਰਬਾਣੀ ਨਾਲ ਜੋੜਨਾ। ਸਿਰਫ ਇੱਕੋ ਹੀ ਮਕਸਦ ਆ ਵੀ ਤੁਹਾਨੂੰ ਦੁੱਖਾਂ ਚੋਂ ਗੁਰਬਾਣੀ ਕੱਢਦੀ ਆ, ਪਰਮਾਤਮਾ ਕੱਢਦਾ, ਵਾਹਿਗੁਰੂ ਜੀ ਕੱਢਦੇ ਆ ਤੁਹਾਨੂੰ, ਹੈ ਨਾ। ਅਤੇ ਮੈਨੂੰ ਇਹ ਸੋਚ ਕੇ ਵੀ ਥੋੜ੍ਹਾ ਜਿਹਾ ਨਾ ਮੈਨੂੰ ਆਪਣੇ ਆਪ 'ਚ ਫੀਲ ਹੁੰਦਾ ਵੀ ਇਹ ਕੰਮ ਗਲਤ ਆ, ਹੈ ਨਾ। ਗਲਤ ਕੀ ਕੰਮ ਹੈ ਜੀ? ਜਦੋਂ ਜਦੋਂ ਮੇਰੀ ਵੀਡੀਓ ਦੇਖ ਕੇ ਬੀਬੀਆਂ ਮੈਨੂੰ ਫੋਨ ਲਾ ਲੈਂਦੀਆਂ, ਹੈ ਨਾ, ਵੀ ਸਾਡਾ ਜਵਾਕ ਪੜ੍ਹਦਾ ਨਹੀਂ ਜੀ, ਜਾਂ ਸਾਡਾ ਜਵਾਕ ਐਵੇਂ ਕਰਦਾ, ਜਾਂ ਸਾਡਾ ਜਵਾਕ ਸਾਡੇ ਕਹੇ ਨਹੀਂ ਲੱਗਦਾ, ਤੁਸੀਂ ਕੋਈ ਹੱਲ ਦੱਸੋ। ਵੀਰੇ, ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦੀ ਹਾਂ ਵੀ ਮੈਂ ਕੋਈ ਬਾਬਾ ਨਹੀਂ ਹੈਗਾ, ਮੇਰੇ 'ਚ ਕੋਈ ਸ਼ਕਤੀ ਜਾਂ ਕਲਾ ਨਹੀਂ ਹੈਗੀ ਗੀ ਵੀ ਹਾਂਜੀ ਮੈਂ ਮੈਂ ਤੁਹਾਡੇ ਕੋਲੇ ਗੱਪ ਸੜੱਪ ਮਾਰੀ ਜਾਵਾਂ ਵੀ ਆਹ ਕਰ ਲਓ, ਤੁਹਾਡਾ ਜਵਾਕ ਠੀਕ ਹੋ ਜੂ। ਵੀਰੇ, ਮੈਂ ਨਾ ਤਾਂ ਜ਼ਿੰਦਗੀ 'ਚ ਝੂਠ ਦਾ ਸਹਾਰਾ ਲੈਤਾ ਨਾ ਲਵਾਂ, ਠੀਕ ਹੈ। ਮੈਂ ਇੱਕ ਤੁਹਾਡੇ ਵਰਗੀ ਸਿਰਫ ਆਮ ਇਨਸਾਨ ਹਾਂ, ਘਰੇ ਕੰਮ ਕਰਦੀ ਹਾਂ, ਕੱਪੜੇ ਵੇਚਣ ਦਾ ਕੰਮ ਕਰਦੀ ਹਾਂ, ਠੀਕ ਹੈ। ਵੀ ਮੇਰੇ 'ਚ ਹੋਰ ਕੋਈ ਕਲਾ ਨਹੀਂ ਹੈਗੀ ਵੀ ਜਿਹੜੀ ਤੁਸੀਂ ਮੈਥੋਂ ਪੁੱਛਦੇ ਹੋ ਵੀ ਸਾਡਾ ਆਹ ਕੰਮ ਬਣ ਜੇ, ਸਾਡਾ ਆਹ ਕੰਮ ਬਣ ਜੇ। ਮੈਂ ਤਾਂ ਵੀਰੇ ਦੇਖ ਆਪਦਾ ਤਜਰਬਾ ਵਰਤਿਆ, ਤੁਹਾਡੇ ਨਾਲ ਸ਼ੇਅਰ ਕੀਤਾ ਹੈ ਨਾ। ਅਤੇ ਮੈਂ ਕਿਸੇ ਵੀਡੀਓ 'ਚ ਇਹ ਨਹੀਂ ਕਿਹਾ ਵੀ ਮੈਨੂੰ ਪੁੱਛੋ, ਮੈਨੂੰ ਪੁੱਛ ਕੇ ਕੰਮ ਕਰੋ, ਤੁਹਾਡੇ ਕੰਮ ਐ ਹੋਏ। ਮੈਂ ਤਾਂ ਸਿਰਫ ਤੁਹਾਨੂੰ ਦੱਸਦੀ ਹਾਂ ਵੀ ਜਿਹੜੀ ਗੁਰਬਾਣੀ ਆ, ਗੁਰਬਾਣੀ ਪੜ੍ਹਨ ਦੇ ਨਾਲ, ਘਰ ਦੇ ਵਿੱਚ ਲਾਉਣ ਦੇ ਨਾਲ ਵੀ ਬਰਕਤ ਆਉਂਦੀਆਂ, ਕੰਮ ਬਣਦੇ। ਵੀਰੇ, ਮੈਂ ਕੋਈ ਬਾਬਾ ਨਹੀਂ ਹੈਗਾ। ਪਲੀਜ਼ ਜਦੋਂ ਤੁਸੀਂ ਫੋਨ ਕਰਕੇ ਮੈਨੂੰ ਪੁੱਛਦੇ ਹੋ ਨਾ, ਮੈਨੂੰ ਬੜੀ ਬੇਸ਼ਰਮੀ ਜਿਹੀ ਆਉਂਦੀ ਹੈ ਵੀ ਮੈਂ ਤੁਹਾਨੂੰ ਕੀ ਕਵਾਂ, ਹੈ ਨਾ, ਕਿਉਂਕਿ ਲੋਕਾਂ ਨੂੰ ਲੋਕਾਂ ਵਾਂਗੂ ਮੈਥੋਂ ਗੱਪ ਛੜੱਪ ਨਹੀਂ ਵੱਜਦੀ, ਤੁਸੀਂ ਆਹ ਕਰ ਲਓ, ਬਾਹ ਕਰ ਲਓ। ਵੀਰੇ, ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਸ ਵੀਡੀਓ 'ਚ ਇੱਕੋ ਹੀ ਮੇਰੀ ਰਾਏ ਆ, ਤੁਹਾਨੂੰ ਸਾਰਿਆਂ ਨੂੰ ਗੱਲ ਹੀ ਮੁਕਾ ਦਿੰਦੀ ਆ ਵੀ ਸੱਚੇ ਪਾਤਸ਼ਾਹ ਦੀ, ਵਾਹਿਗੁਰੂ ਦੀ ਬਾਣੀ ਨਾਲ ਜੁੜ ਕੇ ਸਮਾਂ ਲੱਗਦਾ। ਤੁਸੀਂ ਤਾਂ ਐਂ ਕਰਨ ਲੱਗ ਜਾਂਦੇ ਹੋ ਵੀ ਜਿਵੇਂ ਦੋ ਦਿਨ ਤੁਹਾਨੂੰ ਬਾਣੀ ਪੜ੍ਹਦਿਆਂ ਨੂੰ ਹੋਇਆ, ਹਫ਼ਤੇ ਬਾਅਦ ਕਹਿ ਦਿੰਦੇ ਹੋ ਅਸੀਂ ਬਾਣੀ ਪੜ੍ਹਦੇ ਹਾਂ, ਸਾਡਾ ਤਾਂ ਜੀ ਹਜੇ ਕੰਮ ਬਣਿਆ ਨਹੀਂ, ਕਿਵੇਂ ਕਰੀਏ। ਵੀਰੇ, ਕੋਈ ਦਵਾਈ ਥੋੜ੍ਹੀ ਹੈ ਵੀ ਮੈਂ ਤੁਹਾਨੂੰ ਦਵਾਈ ਦੇਤੀ। ਪਲੀਜ਼ ਮੈਨੂੰ ਇਸ ਤਰ੍ਹਾਂ ਦਾ ਫੋਨ ਨਾ ਕਰਿਆ ਕਰੋ, ਮੈਨੂੰ ਬੜੀ ਬੇਸ਼ਰਮੀ ਆਉਂਦੀ ਹੈ ਜਦੋਂ ਤੁਸੀਂ ਮੈਨੂੰ ਕਹਿ ਦਿੰਦੇ ਹੋ ਨਾ ਵੀ ਸਾਡਾ ਆਹ ਕੰਮ ਨਹੀਂ ਬਣਦਾ, ਅਸੀਂ ਕੀ ਕਰੀਏ। ਵੀਰੇ, ਸਾਰਿਆਂ ਨੂੰ ਮੈਂ ਬਾਣੀ 'ਚ ਬਾਰ-ਬਾਰ ਤਾਂ ਤੁਹਾਨੂੰ ਕਹਿਣੀ ਆ ਵੀਡੀਓ ਦੇ ਵਿੱਚ ਵੀ ਵੀਰੇ ਗੁਰਬਾਣੀ ਨਾਲ ਜੁੜ ਜਾਓ, ਜੁੜ ਕੇ ਜੇ ਤੁਹਾਥੋਂ ਯਕੀਨ ਰੱਖਿਆ ਜਾਂਦਾ ਤਾਂ ਗੁਰਬਾਣੀ ਨਾਲ ਜੁੜੋ, ਜੇ ਤੁਹਾਡਾ ਯਕੀਨ ਨਹੀਂ ਤਾਂ ਕੀ ਕਹਿਣਾ, ਹੈ ਨਾ। ਮੈਂ ਤਾਂ ਤੁਹਾਨੂੰ ਸਿਰਫ ਆਪਦਾ ਤਜਰਬਾ ਦੱਸਿਆ ਜ਼ਿੰਦਗੀ ਦਾ ਵੀ ਮੈਂ ਜ਼ਿੰਦਗੀ 'ਚ ਗੁਰਬਾਣੀ ਨਾਲ ਜੁੜੀ ਸੀ, ਗੁਰਬਾਣੀ ਨਾਲ ਜੁੜ ਕੇ ਹੀ ਮੇਰੇ ਸਾਰੇ ਕੰਮ ਬਣੇ ਆ, ਨਾ ਕਿ ਕੋਈ ਲੋਕਾਂ ਨੇ ਕੰਮ ਕੀਤੇ ਆ। ਮੈਂ ਤਾਂ ਤੁਹਾਨੂੰ ਇੱਕ ਵਹਿਮਾਂ ਭਰਮਾਂ 'ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਤੁਸੀਂ ਤਾਂ ਮੈਨੂੰ ਹੀ ਵਹਿਮ 'ਚ ਪਾ ਕੇ ਰੱਖ ਦਿੱਤਾ। ਮੈਂ ਬਾਬਾ ਨਹੀਂ ਹੈਗਾ ਵੀਰੇ, ਕੋਈ ਕੋਈ ਮੇਰੇ 'ਚ ਕਲਾ ਨਹੀਂ, ਕੋਈ ਸ਼ਕਤੀ ਨਹੀਂ, ਮੈਂ ਤਾਂ ਤੁਹਾਡੇ ਵਰਗੀ ਇਨਸਾਨ ਆ, ਸਿਰਫ ਗੁਰੂ ਦੇ ਲੜ ਲੱਗੀ ਹਾਂ, ਸਵੇਰੇ ਪਾਠ ਕਰਦੀ ਹਾਂ। ਮੈਂ ਤਾਂ ਵੀਰੇ ਦੋ ਹੀ ਪਾਠ ਕਰਦੀ ਹਾਂ, ਬਾਰ-ਬਾਰ ਵੀਡੀਓ 'ਚ ਦੱਸਦੀ ਹਾਂ ਵੀ ਹੁਣ ਮੈਂ ਜਪਜੀ ਸਾਹਿਬ ਤੇ ਚੌਪਈ ਸਾਹਿਬ ਦੇ ਦੋ ਹੀ ਪਾਠ ਕਰਦੀ ਹਾਂ ਸਵੇਰੇ, ਹੋਰ ਮੈਂ ਕੋਈ ਪਾਠ ਕਰਦੀ ਨਹੀਂ ਵੀਰੇ। ਸੁਖਮਨੀ ਸਾਹਿਬ ਦਾ ਪਾਠ ਲਾਉਣੀ ਆ ਘਰੇ ਤੇ ਚੁਪਹਿਰਾ ਸਾਹਿਬ ਲਾ ਲੈਂਦੀ ਹਾਂ, ਰਹਿਰਾਸ ਸਾਹਿਬ ਲਾ ਲੈਂਦੀ ਹਾਂ, ਮੂਲ ਮੰਤਰ ਦਾ ਜਦੋਂ ਟਾਈਮ ਹੁੰਦਾ ਆਪਦੇ ਮਨ 'ਚ ਜਪ ਲੈਂਦੀ ਹਾਂ। ਮੇਰੇ ਕੰਮ ਤਾਂ ਪਰਮਾਤਮਾ ਨੇ ਕੀਤੇ ਆ। ਮੈਂ ਤੁਹਾਨੂੰ ਗੁਰਬਾਣੀ ਨਾਲ ਜੋੜ ਰਹੀ ਹਾਂ ਵੀਰੇ, ਤੁਸੀਂ ਗੁਰਬਾਣੀ ਨਾਲ ਜੁੜ ਕੇ, ਵਾਹਿਗੁਰੂ ਨਾਲ ਜੁੜ ਕੇ ਵਾਹਿਗੁਰੂ ਤੋਂ ਮੰਗੋ। ਗੁਰੂ ਜਿਹੜਾ ਮੈਨੂੰ ਫੋਨ ਕਰਕੇ ਪੁੱਛਦੇ ਹੋ, ਗੁਰੂ ਘਰ ਜਾਓ, ਗੁਰੂ ਘਰ ਜਾ ਕੇ ਸੱਚੇ ਦਿਲ ਨਾਲ ਅਰਦਾਸ ਕਰੋ, ਅਰਦਾਸ ਪਰਮਾਤਮਾ ਲਾਜ਼ਮੀ ਪੂਰੀ ਕਰਦਾ। ਸੋ ਮੈਂ ਹੱਥ ਬੰਨ੍ਹ ਕੇ ਉਹਨਾਂ ਬੀਬੀਆਂ ਨੂੰ ਬੇਨਤੀ ਕਰਦੀ ਹਾਂ ਵੀ ਭੈਣੋ, ਮੇਰੇ 'ਚ ਕੋਈ ਕਲਾ ਨਹੀਂ ਹੈਗੀ ਵੀ ਮੈਂ ਤੁਹਾਨੂੰ ਦੱਸ ਸਕਾਂ, ਮੇਰੇ ਉੱਥੇ ਮੇਰੀ ਬੋਲਤੀ ਬੰਦ ਹੋ ਜਾਂਦੀ ਹੈ ਜਦੋਂ ਤੁਸੀਂ ਕਹਿ ਦਿੰਦੇ ਹੋ ਵੀ ਭੈਣੇ ਸਾਡਾ ਬੱਚਾ ਸਾਡੇ ਮੂਹਰੇ ਬੋਲਦਾ, ਸਾਡਾ ਬੱਚਾ ਪੜ੍ਹਦਾ ਨਹੀਂ, ਸਾਡਾ ਬੱਚਾ ਲੜਦਾ, ਅਸੀਂ ਕੀ ਕਰੀਏ। ਮੈਂ ਮੰਨਦੀ ਹਾਂ ਵੀ ਤੁਹਾਡੇ ਦੁਖੀ ਹੋ, ਕਿਉਂਕਿ ਜਿਹਨੂੰ ਔਲਾਦ ਦੁਖੀ ਕਰੇ ਉਦੋਂ ਵੱਧ ਕੇ ਦੁਖੀ ਬੰਦਾ ਕੋਈ ਹੋ ਨਹੀਂ ਸਕਦਾ। ਪਰ ਇਹ ਗੱਲ ਸੱਚ ਹੈ ਭੈਣੋ, ਮੇਰੇ 'ਚ ਕੋਈ ਕਲਾ ਨਹੀਂ ਹੈਗੀ ਗੀ। ਮੈਂ ਤਾਂ ਸਿਰਫ ਅਕਾਲ ਪੁਰਖ ਵਾਹਿਗੁਰੂ ਅੱਗੇ ਮੇਰੇ ਕੰਮ ਤਾਂ ਮੈਂ ਤਾਂ ਕਦੇ ਕਿਸੇ ਨੂੰ ਪੁੱਛਿਆ ਨਹੀਂ, ਮੈਂ ਤਾਂ ਸਿਰਫ ਵਾਹਿਗੁਰੂ ਜੀ ਅੱਗੇ ਜਾ ਕੇ ਆਪਦੇ ਪੂਜਾ ਰੂਮ 'ਚ ਅਰਦਾਸ ਕਰਦੀ ਹੁੰਦੀ ਹਾਂ ਵੀ ਵਾਹਿਗੁਰੂ ਮੇਰਾ ਕੰਮ ਅੜ ਗਿਆ ਕਰੋ। ਵਾਹਿਗੁਰੂ ਕਰਦੇ ਆ ਜੀ, ਪਰਮਾਤਮਾ ਕਰਦੇ। ਬਸ ਗੱਲਾਂ ਦੋ ਰੱਖੋ ਯਾਦ, ਸਾਫ਼ ਨੀਤ ਰੱਖੋ, ਕਿਸੇ ਦਾ ਦਿਲ ਨਾ ਦੁਖਾਓ, ਬਸ ਦੱਬੋ ਨਾ, ਮੁੱਕਰੋ ਨਾ, ਇਹ ਗੱਲਾਂ ਯਾਦ ਰੱਖੋ। ਮੇਰੇ 'ਚ ਕੋਈ ਸ਼ਕਤੀ ਨਹੀਂ ਹੈਗੀ, ਪਲੀਜ਼ ਬੀਬੀਓ, ਕੋਈ ਸ਼ਕਤੀ ਨਹੀਂ ਮੇਰੇ 'ਚ ਵੀ ਤੁਸੀਂ ਕਹਿ ਦਿੰਦੇ ਹੋ ਵੀ ਸਾਡੇ ਲਈ ਅਰਦਾਸ ਕਰਦੀ। ਵੀਰੇ ਅਰਦਾਸ ਤਾਂ ਪਰਮਾਤਮਾ ਨੇ ਤੁਹਾਡੀ ਵੀ ਸੁਣਨੀ ਹੈ, ਮੇਰੀ ਵੀ ਸੁਣਨੀ ਹੈ, ਠੀਕ ਹੈ। ਹੋ ਸਕਦਾ ਮੈਂ ਕਿੱਡੀ ਕੁ ਵੱਡੀ ਪਾਪਣ ਹੋਵਾਂ, ਤੁਸੀਂ ਕੀ ਜਾਣਦੇ ਹੋ ਮੇਰੇ ਬਾਰੇ, ਹੈ ਨਾ। ਕਹਿਣ ਦਾ ਭਾਵ ਇਹ ਹੈ ਵੀ ਤੁਸੀਂ ਭੈਣ ਬਣ ਕੇ ਪਲੀਜ਼ ਰੱਬ ਨਾਲ ਜੁੜੋ, ਗੁਰਬਾਣੀ ਨਾਲ ਜੁੜੋ। ਦੇਖੋ ਜਿੱਥੇ ਮਰਜ਼ੀ ਜਾਈ ਜਾਓ, ਮੈਂ ਤੁਹਾਨੂੰ ਰੋਕਦੀ ਨਹੀਂ, ਪਰ ਕੰਮ ਤੁਹਾਡੇ ਗੁਰੂ ਮਹਾਰਾਜ ਹੀ ਕਰਨਗੇ। ਗੁਰਬਾਣੀ ਤੋਂ ਵੱਡੀ ਕੋਈ ਸ਼ਕਤੀ ਇਸ ਦੁਨੀਆ 'ਤੇ ਨਾ ਹੈ ਨਾ ਹੋਵੇ, ਠੀਕ ਹੈ। ਮਹਾਰਾਜ ਦੇ ਲੜ ਲੱਗੋ, ਪਰਮਾਤਮਾ ਦੇ ਲੜ ਲੱਗ ਕੇ ਪਰਮਾਤਮਾ ਤੋਂ ਸੁੱਖ ਸ਼ਾਂਤੀ ਮੰਗੋ, ਉਹ ਤੁਹਾਡੇ ਕੰਮ ਜ਼ਰੂਰ ਕਰਨਗੇ। ਮੈਂ ਵੀ ਗੁਰੂ ਘਰ ਜਾਂਦੀ ਹਾਂ, ਅਰਦਾਸ ਕਰਦੀ ਹਾਂ, ਮੰਗਦੀ ਹਾਂ। ਥੋੜ੍ਹੇ ਜਿਹੇ ਦਿਨਾਂ ਤੋਂ ਗੁਰੂ ਘਰ ਜਾ ਆਉਂਦੀ ਹਾਂ, ਜਿਸ ਗੁਰੂ ਘਰ ਮੇਰਾ ਦਿਲ ਕਰੇ ਉੱਥੇ ਹੀ ਵਗ ਜਾਂਦੀ ਹਾਂ, ਜਾ ਕੇ ਕਹਿ ਦਿੰਦੀ ਹਾਂ ਮਹਾਰਾਜ ਆਹ ਚੀਜ਼ ਦੀ ਪ੍ਰੋਬਲਮ ਆਈ ਪਈ ਹੈ, ਬਸ ਮੈਂ ਐਂ ਕਰਦੀ ਹਾਂ, ਆਹੀ ਕੁਛ ਹੈ ਜੀ। ਮੈਂ ਵਾਹਿਗੁਰੂ ਜੀ ਇਹ ਚੀਜ਼ ਦੀ ਤੋਟ ਆਈ ਪਈ ਹੈ ਘਰੇ, ਇਕੱਲਾ ਵਾਹਿਗੁਰੂ ਨੂੰ ਜਾ ਕੇ ਅਰਦਾਸ ਕਰਿਆ ਜਾਂਦਾ। ਪਰ ਮੈਂ ਕਿਸੇ ਨੂੰ ਕਦੇ ਨਹੀਂ ਕਿਹਾ ਵੀ ਮੇਰਾ ਕੰਮ ਨਹੀਂ ਬਣਦਾ, ਮੈਂ ਬਾਣੀ ਨਾ ਪੜ੍ਹਦੀ ਹਾਂ। ਕਈ ਕੰਮ ਮੇਰੇ ਵੀ ਨਹੀਂ ਬਣਦੇ, ਪਰ ਮੈਂ ਬਾਣੀ ਨੂੰ ਦੋਸ਼ ਨਹੀਂ ਦਿੰਦੀ, ਕਿਉਂਕਿ ਜੋ ਕੰਮ ਚੰਗੇ ਵਾਹਿਗੁਰੂ ਨੂੰ ਲੱਗਦੇ ਉਹ ਆਪਣੇ ਲਈ ਹੋ ਹੀ ਜਾਂਦੇ ਆ। ਪਲੀਜ਼ ਮੈਨੂੰ ਇਸ ਤਰ੍ਹਾਂ ਦੇ ਫੋਨ ਨਾ ਕਰਿਆ ਕਰੋ, ਮੈਨੂੰ ਬੜੀ ਬੇਸ਼ਰਮੀ ਆਉਂਦੀ ਆ, ਮੇਰੇ ਮੂੰਹ 'ਚ ਕੋਈ ਜਵਾਬ ਨਹੀਂ ਹੁੰਦਾ। ਉਹ ਕਹਿ ਦਿੰਦੇ ਵੀ ਅਸੀਂ ਕੀ ਕਰੀਏ। ਮੈਂ ਕੋਈ ਬਾਬਾ ਨਹੀਂ ਹੈਗਾ, ਸਭ ਤੋਂ ਪਹਿਲੀ ਗੱਲ ਬਾਬਾ ਨਹੀਂ, ਮੈਂ ਤੁਹਾਡੇ ਵਰਗੀ ਇਨਸਾਨ ਹਾਂ, ਬਾਣੀ ਪੜ੍ਹਦੀ ਹਾਂ, ਠੀਕ ਆ। ਮੇਰਾ ਕੋਸ਼ਿਸ਼ ਸੀ ਛੋਟੀ ਜਿਹੀ ਵੀ ਤੁਹਾਨੂੰ ਬਾਣੀ ਦੇ ਲੜ ਲਾਵਾਂ, ਗੁਰੂ ਦੇ ਲੜ ਲਾਵਾਂ, ਤੁਹਾਡੇ ਕੰਮ ਬਣਨ ਲੱਗ ਜਾਣ। ਤੁਸੀਂ ਮੈਨੂੰ ਫੋਨ ਕਰਕੇ ਕਹਿ ਦਿੰਦੇ ਵੀ ਅਸੀਂ ਕੀ ਕਰੀਏ। ਵੀਰੇ ਮੈਨੂੰ ਇਹਨਾਂ ਚੀਜ਼ਾਂ ਬਾਰੇ ਕੋਈ ਨੌਲੇਜ ਨਹੀਂ ਹੈਗੀ, ਮੈਨੂੰ ਤਾਂ ਸਿਰਫ ਇੱਕੋ ਹੀ ਨੌਲੇਜ ਆ ਵੀ ਵਾਹਿਗੁਰੂ ਨਾਲ ਜੁੜ ਕੇ ਤੁਹਾਡੇ ਸਾਰੇ ਕੰਮ ਬਣ ਜਾਂਦੇ, ਇੱਦੂ ਵੱਡੀ ਕੋਈ ਮੇਰੇ ਕੋਲ ਨੌਲੇਜ ਹੈ ਨਹੀਂ ਵੀਰੇ।
ਕਿਉਂਕਿ ਜਦੋਂ ਤੁਸੀਂ ਫੋਨ ਕਰਦੇ ਹੋ ਮੈਨੂੰ ਬੜੀ ਬੇਸ਼ਰਮੀ ਆਉਂਦੀ ਆ ਅਤੇ ਤੁਸੀਂ ਕਹਿ ਦਿੰਦੇ ਹੋ ਭੈਣੇ ਸਾਡੇ ਆਹ ਕੰਮ ਕਰਨ ਕਰਨ ਕਿਹੜਾ ਪਾਠ ਕਰੀਏ ਕਹਿ ਦਿੰਦੇ ਹੋ। ਪਾਠ ਸਾਰੇ ਚੰਗੇ ਹੁੰਦੇ ਵੀਰੇ, ਪਾਠ ਕੋਈ ਵੀ ਨਹੀਂ ਮਾੜਾ ਹੁੰਦਾ। ਤੁਸੀਂ ਸ਼ਰਧਾ ਨਾਲ ਕਰ ਲਓ, ਚਾਹੇ ਮੂਲ ਮੰਤਰ ਕਰ ਲਓ। ਅੱਜ ਮੈਂ ਤੁਹਾਨੂੰ ਕਹਿ ਰਹੀ ਹਾਂ, ਪਾਠ ਸਾਰੇ ਹੀ ਚੰਗੇ ਹੁੰਦੇ ਆ। ਮੇਰਾ ਕਹਿਣ ਦਾ ਭਾਵ ਤਾਂ ਇਹੀ ਹੁੰਦਾ ਵੀ ਚੌਪਈ ਸਾਹਿਬ ਕਰ ਲਓ, ਕਿਉਂਕਿ ਚੌਵੀ ਘੰਟੇ ਵਾਲੀ ਰਕਸ਼ਾ ਕਰਦਾ ਉਹ, ਜਿੰਨੀ ਮੈਨੂੰ ਨੌਲੇਜ ਹੈ। ਅਤੇ ਪਰ ਭੈਣ ਬਣ ਕੇ ਹਾੜੇ ਮੈਨੂੰ ਬਾਬਾ ਨਾ ਬਣਾਓ, ਮੈਂ ਬਾਬੇ ਵਾਲਾ ਮੇਰਾ ਰੁਤਬਾ ਕੁਛ ਨਹੀਂ ਹੈਗਾ, ਨਾ ਮੇਰੇ 'ਚ ਕੋਈ ਸ਼ਕਤੀ ਹੈ, ਨਾ ਕਲਾ, ਨਾ ਮੈਨੂੰ ਪਤਾ, ਨਾ ਸ਼ਤਾ। ਮੈਂ ਤੁਹਾਡੇ ਵਰਗੀ ਆਮ ਇਨਸਾਨ ਹਾਂ। ਮੈਂ ਵੀ ਗੁਰੂ ਘਰ ਜਾ ਕੇ ਅਰਦਾਸ ਕਰਦੀ ਹਾਂ, ਤੁਸੀਂ ਵੀ ਕਰ ਲਿਆ ਕਰੋ। ਮੈਂ ਆਪਦੇ ਪੂਜਾ ਰੂਮ 'ਚ ਜਾ ਕੇ ਆਪਣੇ ਵਾਹਿਗੁਰੂ ਨੂੰ ਆਪਣੇ ਦੁੱਖ ਦੱਸਦੀ ਹਾਂ, ਮਹਾਰਾਜ ਮੈਂ ਇਸ ਪੱਖੋਂ ਦੁਖੀ ਹਾਂ, ਮਹਾਰਾਜ ਮੇਰਾ ਹੱਲ ਕਰੋ। ਮੈਂ ਇਕੱਲਾ ਮਹਾਰਾਜ ਨਾਲ ਜਾ ਕੇ ਗੱਲਾਂ ਕਰਦੀ ਹਾਂ, ਕਿਸੇ ਇਨਸਾਨ ਨਾਲ ਨਹੀਂ ਕਰਦੀ। ਸੋ ਭੈਣ ਬਣ ਕੇ ਜਿਨ੍ਹਾਂ ਨੂੰ ਮੇਰੀ ਗੱਲ ਦਾ ਬੁਰਾ ਲੱਗਿਆ ਵੀ ਮੈਂ ਸੌਰੀ ਚਾਹੁੰਦੀ ਹਾਂ, ਪਰ ਮੈਂ ਬਾਬਾ ਹੈ ਨਹੀਂ ਭੈਣੇ, ਤੁਸੀਂ ਮੈਨੂੰ ਐਵੇਂ ਨਾ ਫੋਨ ਕਰਿਆ ਕਰੋ ਵੀ ਸਾਡਾ ਆਹ ਕੰਮ ਨਹੀਂ ਬਣਦਾ, ਅਸੀਂ ਕਿਹੜੀ ਬਾਣੀ ਪੜ੍ਹੀਏ। ਬਾਣੀ ਕੋਈ ਮਰਜ਼ੀ ਪੜ੍ਹ ਲਓ ਵੀਰੇ, ਬਾਣੀ ਸਾਰੀ ਹੀ ਚੰਗੀ ਹੁੰਦੀ ਹੈ, ਜਿਹੜੀ ਮਰਜ਼ੀ ਬਾਣੀ ਪੜ੍ਹ ਲਓ। ਇਹ ਮੇਰੀ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਹੈ ਵੀ ਮੈਨੂੰ ਨਾ ਮਤਲਬ ਟੈਨਸ਼ਨ ਹੋ ਜਾਂਦੀ ਇਹਨਾਂ ਚੀਜ਼ਾਂ ਦੀ ਵੀ ਮੈਂ ਇਹਨਾਂ ਨੂੰ ਕੀ ਕਵਾਂ, ਵੀ ਮੈਂ ਕਿਹੜਾ ਬਾਬਾ। ਫਿਰ ਮੈਂ ਸੋਚੀ ਪੈ ਜਾਂਦੀ ਵੀ ਮੈਂ ਕੀ ਕਵਾਂ, ਕਿਵੇਂ ਕਵਾਂ। ਮੇਰਾ ਮਕਸਦ ਹੈ ਸਿਰਫ ਤੁਹਾਨੂੰ ਗੁਰਬਾਣੀ ਨਾਲ ਜੋੜਨਾ ਵੀਰੇ, ਹੋਰ ਮੇਰਾ ਕੋਈ ਮਕਸਦ ਨਹੀਂ। ਅੱਗੇ ਤੁਹਾਡੀ ਮਰਜ਼ੀ ਹੈ ਤੁਸੀਂ ਗੁਰਬਾਣੀ ਨਾਲ ਜੁੜਨਾ ਜਾਂ ਨਾ ਜੁੜਨਾ। ਮੇਰਾ ਕੰਮ ਹੈ ਹੋਕਾ ਦੇਣਾ, ਜੁੜਨਾ ਨਾ ਜੁੜਨਾ ਬਾਣੀ ਨਾਲ ਤੁਹਾਡੀ ਮਰਜ਼ੀ ਹੈ। ਸੋ ਭੈਣ ਬਣ ਕੇ ਮੈਨੂੰ ਫੋਨ ਕਰਨ ਦੀ ਬਜਾਏ ਤੁਸੀਂ ਵਾਹਿਗੁਰੂ ਘਰ ਜਾਇਆ ਕਰੋ, ਸੱਚੇ ਪਾਤਸ਼ਾਹ ਵਾਹਿਗੁਰੂ ਦੇ ਕੋਲੇ ਜਾ ਕੇ ਆਪਣੀਆਂ ਮੰਗਾਂ ਮੰਗਿਆ ਕਰੋ। ਉਹ ਸੁਣਦਾ, ਸੁਣਨਹਾਰ ਹੈ, ਬਖਸ਼ਣਹਾਰ ਹੈ ਭੈਣੇ। ਮੈਂ ਬਾਬਾ ਨਹੀਂ ਹੈਗਾ ਕੋਈ, ਮੇਰੇ 'ਚ ਕਲਾ ਨਹੀਂ ਵੀ ਮੈਂ ਤੁਹਾਡੀ ਮਦਦ ਕਰ ਸਕਾਂ। ਮੈਂ ਤਾਂ ਸਿਰਫ ਮਹਾਰਾਜ ਦੇ ਲੜ ਲੱਗ ਕੇ ਆਪਦੀ ਜ਼ਿੰਦਗੀ ਸਵਾਰੀ ਹੈ। ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ ਵੀ ਮਹਾਰਾਜ ਦੇ ਲੜ ਲੱਗ ਕੇ ਆਪਣੀ ਜ਼ਿੰਦਗੀ ਸਵਾਰੋ। ਸੋ ਕੋਈ ਮੇਰੀ ਵੀਡੀਓ 'ਚ ਤੁਹਾਨੂੰ ਲਫ਼ਜ਼ ਮੇਰਾ ਗਲਤ ਲੱਗਿਆ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਬਸ ਮੇਰੇ ਮਨ 'ਚ ਆ ਗਿਆ ਵੀ ਭੈਣਾਂ ਜਦੋਂ ਮੈਨੂੰ ਫੋਨ ਕਰਦੀਆਂ ਮੈਨੂੰ ਬੇਸ਼ਰਮੀ ਆਉਂਦੀ ਹੈ ਵੀ ਮੈਂ ਕੀ ਕਵਾਂ ਇਹਨਾਂ ਨੂੰ, ਹੈ ਨਾ। ਕਿਉਂਕਿ ਮੇਰੇ 'ਚ ਕੋਈ ਸ਼ਕਤੀ ਹੋਵੇ ਤਾਂ ਭੈਣੇ ਮੈਂ ਤੁਹਾਨੂੰ ਦੱਸਦਾ ਵੀ ਮੈਂ ਸ਼ਕਤੀ ਮਾਰ ਦਿੰਦੀ ਹਾਂ। ਦੇਖੋ ਵਿਗੜੇ ਬੱਚੇ ਤਾਂ ਕਈ ਤਰ੍ਹਾਂ ਦੇ ਵੀ ਵਿਗੜ ਜਾਂਦੇ ਆ, ਬੱਚੇ ਚਾਂਬਲੇ ਵੀ ਵਿਗੜ ਜਾਂਦੇ ਆ। ਬੱਚੇ ਅੱਜ ਕੱਲ੍ਹ ਤੁਹਾਨੂੰ ਪਤਾ ਜਿਹੜੇ ਕੰਟਰੋਲ 'ਚ ਹੈ ਨਹੀਂ, ਉਹ ਇਹੀ ਬੋਲਦੇ ਆ ਜੀ, ਉਹਨਾਂ ਦਾ ਮੈਂ ਤੁਹਾਨੂੰ ਕੀ ਹੱਲ ਦੱਸਾਂ। ਠੀਕ ਹੈ ਜੀ, ਮੈਂ ਤਾਂ ਵੇਖੋ ਇੱਕੋ ਹੀ ਹੱਲ ਦੱਸਦੀ ਹਾਂ ਵੀ ਭਾਈ ਬਾਣੀ ਨਾਲ ਜੁੜੋ, ਮਹਾਰਾਜ ਨਾਲ ਜੁੜੋ, ਮਹਾਰਾਜ ਸਵਾਰਦੇ ਆ ਸਭ ਕੁਛ, ਕਾਰਜ ਸਭ ਦੇ। ਮੈਂ ਕੌਣ ਹਾਂ ਜੀ? ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।